ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਵੀਡੀਓ ਸਾਰੀ ਦੇਖ ਲਿਓ। ਫਸਲ ਆਪਾਂ ਲਾਈ ਹੈ ਇਸ ਕਰਕੇ ਕਿ ਵੱਢ ਕੇ ਆਪਾਂ ਠੇਕਾ ਪੂਰਾ ਕਰਨਾ, ਅਗਲੀ ਫਸਲ ਟਾਈਮ ਸਿਰ ਬੀਜਣੀ ਹੈ, ਇਹ ਤੋਂ ਕੁਛ ਚਾਰ ਚਾਰ ਪੈਸੇ ਬਚਾਉਣੇ ਆ। ਅੱਜ ਜਿਵੇਂ ਮੈਂ ਖੜਾ ਨਾ ਐਨਕ ਲਾਈ ਖੇਤ ਦੇ ਵਿੱਚ, ਐਂ ਬਹੁਤ ਸਾਰੇ ਕੰਪਨੀਆਂ ਦੇ ਏਜੰਟ, ਫੀਲਡ ਆਫੀਸਰ ਹੈਗੇ ਆ, ਉਹ ਵੀ ਆਪਣੇ ਹੀ ਭਾਈਚਾਰੇ ਚੋਂ ਆ, ਆਪਣੇ ਪਿੰਡਾਂ ਦੇ ਹੀ ਹੋਣਗੇ ਬਹੁਤੇ ਤਾਂ। ਆਹ ਜੀ virus ਵਾਲਾ ਜੀ, ਆਹ ਫਲਾਨਾ ਜੀ। ਇਹਦੇ ਆਪਾਂ ਹੁਣ ਡੂੰਘੀ ਤਰੀਕੇ ਨਾਲ ਗੱਲ ਕਰ ਲਈਏ ਕਿ ਮੈਂ 2 ਰਾਤਾਂ ਜਾ ਕੇ pusa ਸਾਇੰਟਿਸਟ, ਉਹਨਾਂ ਵਿਗਿਆਨੀਆਂ ਨੂੰ ਵੀ ਮਿਲ ਕੇ ਆਇਆ ਜਿਹੜੇ ਕਿ virus ਦੇ ਇਨਫੈਕਸ਼ਨ ਵਾਲੇ ਜਿਹੜੇ ਬੂਟੇ ਹੈਗੇ ਆ ਉਹਨਾਂ ਨੂੰ ਉਹ ਖੇਤਾਂ ਵਿੱਚੋਂ ਆ ਕੇ ਲੈ ਕੇ ਗਏ ਹੈਗੇ ਆ। ਬਹੁਤ ਸਾਰੀਆਂ ਕਿਸਮਾਂ ਵਿੱਚ, ਬਹੁਤ ਸਾਰੇ ਵੱਡੇ ਏਰੀਏ ਵਿੱਚ ਇਹ ਇਨਫੈਕਸ਼ਨ ਇਸ ਵਾਰੀ ਇਹ ਚਿੱਟੀ ਪਿੱਠ ਵਾਲਾ WBPH ਫੈਲਾ ਰਿਹਾ। ਇਹ ਬੇਟਾਈਮਾ ਹੀ ਆ ਗਿਆ। ਇਹੋ ਜਿਹੇ ਟਾਈਮ ਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਚੱਲਣ ਦੀ ਜ਼ਰੂਰਤ ਹੁੰਦੀ ਹੈਗੀ ਆ। ਨਾ ਹੀ ਤਾਂ ਹਜੇ ਤੱਕ ਕਿਸਾਨ ਜਥੇਬੰਦੀਆਂ ਬੋਲੀਆਂ, ਨਾ ਹੀ ਕੋਈ ਆਪੋਜੀਸ਼ਨ ਬੋਲੀ ਹੈ, ਨਾ ਹੀ ਕੋਈ ਮੇਨ ਸਟਰੀਮ ਮੀਡੀਆ ਬੋਲਿਆ ਹੈਗਾ। ਅਸੀਂ ਕਿੰਨੇ ਕੁ ਪਹੁੰਚ ਵਾਲੇ ਹਾਂ? ਅਸੀਂ ਤੇ ਆਪ ਦੀ ਖੇਤੀ ਕਰਨ ਵਾਲੇ ਹੈਗੇ ਆ ਤੇ ਥੋੜ੍ਹਾ ਬਹੁਤ ਠੀਕ ਆ, ਸਾਇੰਟਿਸਟ ਦੇ ਨਾਲ ਸਾਡੇ ਕੋਲੇ ਨੰਬਰ ਵਗੈਰਾ ਹੈਗੇ ਆ, ਅਸੀਂ ਉਹਨਾਂ ਨੂੰ ਦੱਸ ਦਿੰਦੇ ਹਾਂ ਸਮੱਸਿਆ। ਜਦੋਂ ਕੋਈ ਸਮੱਸਿਆ ਗੰਭੀਰ ਹੁੰਦੀ ਆ, ਉਹਨੂੰ ਗੰਭੀਰ ਹੀ ਲੈਣਾ ਚਾਹੀਦਾ। ਮੈਂ ਪਿਛਲੇ 10 ਦਿਨਾਂ ਤੋਂ ਬੜਾ ਰੌਲਾ ਪਾ ਰਿਹਾ ਹੈਗਾ, ਬੜੇ ਫੋਨ ਸੁਣ ਰਿਹਾ ਹੈਗਾ। ਮੈਂ ਆਪਣੀ ਮੇਲ ID ਦਿੱਤੀ ਹੋਈ ਵੀ ਤੁਸੀਂ ਆਪਣੇ ਖੇਤੀ ਦੇ ਸੁਝਾਅ ਭੇਜ ਸਕਦੇ ਹੋ, ਪਰ ਉੱਥੇ ਹੋਰ ਹੀ ਤਰੀਕੇ ਨਾਲ ਤੁਸੀਂ ਮਟੀਰੀਅਲ ਭੇਜਣ ਲੱਗ ਜਾਂਦੇ ਹੈਗੇ ਹੋ, ਉਹ ਬਹੁਤ ਗਲਤ ਹੈਗਾ। ਤੁਸੀਂ ਇਸ ਸਮੱਸਿਆ ਨੂੰ ਗੰਭੀਰ ਤਰੀਕੇ ਨਾਲ ਲਓ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਬਿਮਾਰੀ ਬਿਲਕੁਲ ਨਹੀਂ ਹੈਗੀ ਜਾਂ ਮਤਲਬ ਸਾਰੇ ਖੇਤ ਹੀ ਖਰਾਬ ਹੈਗੇ ਆ। Punjab ਦੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਇਹ ਸਮੱਸਿਆ ਆਈ ਹੋਈ ਹੈ। ਜ਼ਿਆਦਾਤਰ ਜਿਹੜਾ ਵੱਡਾ ਏਰੀਆ ਹੈਗਾ ਉਹ PR 114 ਦਾ, PR 131 ਦਾ, 26 ਦਾ, 28 29 ਦਾ ਜਾਂ ਕੁਛ ਹਾਈਬ੍ਰਿਡਸ ਨੇ ਜਾਂ ਜਿਹੜਾ ਵੀ ਅਗੇਤਾ ਝੋਨਾ ਲੱਗਿਆ ਯਾਰ, ਇਹਦੀ virus ਦੀ ਕਿਸੇ ਝੋਨੇ ਨਾਲ ਯਾਰੀ ਨਹੀਂ ਹੈਗੀ, ਪਰ ਯਾਰੀ ਆਪਣੀ ਵੀ ਕਿਸੇ ਕੰਪਨੀ ਨਾਲ ਨਹੀਂ ਹੈਗੀ। ਮੈਂ ਦੇਖ ਰਿਹਾ ਹੈਗਾ ਮੇਰੀਆਂ ਵੀਡੀਓ ਚੱਕ ਕੇ ਕਾਪੀ ਕਰਕੇ ਪਾਤੀਆਂ ਵੀ ਮੈਂ ਤੇਲੇ ਮਾਰ ਦੀ ਸਪਰੇਅ ਦੱਸੀ ਹੈਗੀ ਆ। ਮੈਂ ਡਾਕਟਰ AK Singh ਦੇ ਨਾਲ ਜ਼ੂਮ ਮੀਟਿੰਗ ਕੀਤੀ, ਉਹਦੀਆਂ ਚੱਕ ਕੇ ਕਲਿੱਪਾਂ ਕੱਟ ਕੇ ਪਾਤੀਆਂ ਵੀ ਇਹ ਜਿਹੜਾ ਸਪਰੇਅ ਕੀਤਾ ਜਾਵੇ। ਦੇਖੋ, virus ਨੂੰ ਫੈਲਾਉਣ ਵਾਲੀ ਜਿਹੜੀ ਵੀ ਕੋਈ ਵੈਕਟਰ ਦੀ ਤਰ੍ਹਾਂ ਚੀਜ਼ ਕੰਮ ਕਰ ਰਹੀ ਹੈ, ਚਿੱਟੀ ਪਿੱਠ ਵਾਲਾ ਟਿੱਡਾ ਹੈਗਾ, ਉਹਨੂੰ ਮਾਰਨ ਦੇ ਨਾਲ ਆਪਾਂ virus ਨੂੰ ਕੁਝ ਰੋਕ ਸਕਦੇ ਹਾਂ। ਖੇਤ ਵਿੱਚ ਪਾਣੀ ਘੱਟ ਭਰ ਕੇ ਰੱਖਾਂਗੇ ਤਾਂ ਵੀ ਇਹ ਚਿੱਟੀ ਪਿੱਠ ਵਾਲਾ ਟਿੱਡਾ ਬਹੁਤ ਜ਼ਿਆਦਾ ਹਾਈਪਰ ਨਹੀਂ ਹੋਊਗਾ। ਪਰ ਹਜੇ ਤਾਂ ਫਸਲ ਵੱਢਣ ਦੇ ਵਿੱਚ ਆਪਣੇ 2-2.5 ਮਹੀਨੇ ਬਾਕੀ ਨੇ, ਆਪਾਂ ਕਿੰਨੇ ਕਿੰਨੇ ਕੁ ਵਾਰੀ ਹਫ਼ਤੇ ਹਫ਼ਤੇ 'ਤੇ ਸਪਰੇਅ ਕਰਾਂਗੇ? ਸਮੱਸਿਆ ਹੈਗੀ ਆ, ਲੋੜ ਅਨੁਸਾਰ ਆਪਾਂ ਨੂੰ ਕੰਮ ਕਰਨ ਦੀ। ਬੂਟਿਆਂ ਦੇ ਉੱਪਰ ਸਪਰੇਅ ਕਰਨੀ ਜ਼ਰੂਰੀ ਹੈ, ਕਰ ਦਿਓ, 100, 200, 250 ਦਾ ਕੰਮ ਆ। ਬੂਟੇ ਬਾਹਰ ਕੱਢਣੇ ਵੀ ਜ਼ਰੂਰੀ ਹੈ। ਜਿਹੜੇ ਵੀਰਾਂ ਕੋਲੇ ਵੱਡੀ ਜ਼ਮੀਨ ਹੈ, 25 ਕਿੱਲੇ ਆ ਜਾਂ 250 ਕਿੱਲਾ, 2000 ਕਿੱਲਾ, ਉਹ ਮੈਨੂੰ ਨਹੀਂ ਲੱਗਦਾ ਹੈਗਾ ਜਾ ਕੇ ਖੇਤ 'ਚ ਵੜਦੇ ਆ।
ਸਿੱਧਾ ਮਾਰਕੀਟ ਤੋਂ ਮਟੀਰੀਅਲ ਆਉਂਦਾ ਸਟੋਰ ਦੇ ਉੱਤੇ ਜਾਂ ਖੇਤ ਹੀ ਕੋਠਾ ਪਾਇਆ ਹੁੰਦਾ, ਉੱਥੋਂ ਚੱਕ ਕੇ ਲੇਬਰ ਵਾਲੇ ਬੰਦੇ ਛਿੱਟਾ ਮਾਰ ਦਿੰਦੇ ਆ ਜਾਂ ਸਪਰੇਅ ਕਰ ਦਿੰਦੇ ਆ, ਜਾਂ ਉਹਨਾਂ ਨਾਲ ਫੋਨ 'ਤੇ ਤਾਲਮੇਲ ਆ। ਖੇਤੀ ਨੂੰ ਇੱਥੋਂ ਤੱਕ ਨਾ ਲਿਆ ਕਰੋ। ਖੇਤੀ ਦੇ ਵਿੱਚ ਪੁਰਾਣੇ ਬਜ਼ੁਰਗਾਂ ਦੀ ਤਰ੍ਹਾਂ ਆਪਾਂ ਨੂੰ ਮਰਨ ਦੀ ਲੋੜ ਹੈਗੀ ਆ, ਵੜਨ ਦੀ ਲੋੜ ਹੈਗੀ ਆ। 24 ਘੰਟਿਆਂ ਦੇ ਵਿੱਚੋਂ 24 ਮਿੰਟ ਵੀ ਨਹੀਂ ਕਈ ਵਾਰੀ ਵਿਹਲ ਮਿਲਦੇ, ਇੱਦਾਂ ਦੀ ਕੱਸ ਪੈ ਜਾਂਦੀ ਹੈ ਕੰਮ ਦੀ। ਪਰ ਜਿਹੜੇ ਕੰਪਨੀਆਂ ਵਾਲੇ ਵੀਰ ਫਿਰਦੇ ਹੈਗੇ ਆ, ਕੋਈ ਦਾਣੇਦਾਰ ਸਪਰੇਅ, ਕੋਈ ਤੇਲੇ ਮਾਰ ਦਵਾਈ ਥੱਲੇ ਪਵਾ ਰਹੇ ਹੈਗੇ, ਇਹਨਾਂ ਤੋਂ ਬਚੋ। ਇਹ ਬਰਸਾਤੀ ਡੱਡੂ ਨੇ, ਇਹਨਾਂ ਨੇ ਆਪਣੇ ਸਟੋਰ ਖਾਲੀ ਕਰਨੇ ਨੇ, ਤੁਹਾਡਾ ਕੋਈ ਫਾਇਦਾ ਹੋਣ ਵਾਲਾ ਨਹੀਂ। ਜਦੋਂ ਵੀ ਕੋਈ ਬਨਸਪਤੀ ਦੇ ਵਿੱਚ virus ਆਉਂਦਾ, ਪੌਦਾ ਜਗਤ ਦੇ ਵਿੱਚ virus ਆਉਂਦਾ, ਐਨੀਮਲ ਦੇ ਵਿੱਚ virus ਆਉਂਦਾ, ਜੀਵ ਦੇ ਵਿੱਚ virus ਆਉਂਦਾ ਜਾਂ ਇਨਸਾਨਾਂ ਦੇ ਵਿੱਚ virus ਆਉਂਦਾ, ਤਾਂ ਇਹ ਸਸਪੈਕਟਡ ਹੁੰਦਾ। ਇਹਨੂੰ ਆਇਡੈਂਟੀਫਿਕੇਸ਼ਨ ਕਰਨੀ ਬਹੁਤ ਜ਼ਰੂਰੀ ਹੈ। ਇਹਦੇ 'ਤੇ ਬਹੁਤ ਸਾਰੀ ਮੈਡੀਸਨ ਜਿਹੜੀ ਹੈਗੀ ਆ, ਬਹੁਤ ਰਿਸਰਚ ਦੇ ਨਾਲ ਬਹੁਤ ਟਾਈਮ 'ਚ ਬਣਦੀ ਹੈ, ਐਵੇਂ ਨਹੀਂ ਬਣ ਜਾਂਦੀ ਹੈਗੀ। ਜਿਹੜਾ ਇਹ ਆਇਆ ਹੈਗਾ fiji virus ਦਾ ਗਰੁੱਪ ਆਪਾਂ ਨੂੰ ਲੱਭ ਰਿਹਾ ਹੈਗਾ, ਇਹ ਕੋਈ ਆਮ ਚੀਜ਼ ਨਹੀਂ ਹੈਗੀ, ਇਹ ਖਤਰਨਾਕ ਚੀਜ਼ ਹੈਗੀ ਆ ਅਤੇ ਇਸ ਨੂੰ ਕੋਈ ਵੀ ਪੜ੍ਹਿਆ ਲਿਖਿਆ ਜਾਂ ਅਨਪੜ੍ਹ ਜਾਂ ਕੋਈ ਛੋਟਾ ਜਾਂ ਵੱਡਾ ਵਿਗਿਆਨੀ ਜਲਦੀ ਹੱਲ ਨਹੀਂ ਕਰ ਸਕਦਾ ਹੈਗਾ। ਇਸ 'ਤੇ ਆਪਾਂ ਨੂੰ ਕੰਮ ਕਰਨ ਦੀ ਜ਼ਰੂਰਤ ਹੈਗੀ ਆ। ਜਿਹੜਾ ਵੀ ਮਾਰਕੀਟ ਦੇ ਵਿੱਚ ਕਾਫੀ ਜ਼ਿਆਦਾ ਵੱਡੇ ਪੱਧਰ 'ਤੇ ਵੀਡੀਓ ਬਣ ਰਹੀਆਂ ਨੇ ਜਾਂ ਤੁਸੀਂ ਸੋਸ਼ਲ ਮੀਡੀਆ 'ਤੇ ਕਿਸੇ ਹੋਰ ਤਰੀਕੇ ਨਾਲ ਇੰਟਲੈਕਚੁਅਲ ਦੇ ਨਾਲ ਟੱਚ ਦੇ ਵਿੱਚ ਹੈਗੇ ਹੋ, ਤਾਂ ਸਮੱਸਿਆ ਬਹੁਤ ਵੱਡੀ ਹੋ ਸਕਦੀ ਹੈਗੀ ਆ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਆਪਾਂ ਮਾਰਕੀਟ ਦੇ ਵਿੱਚੋਂ ਕੋਈ ਵੀ ਮਟੀਰੀਅਲ ਲਿਆ ਕੇ ਪਾ ਦਾਂਗੇ ਤੇ ਮਸਲਾ ਹੱਲ ਹੋ ਜੂ। ਮਸਲਾ ਹੱਲ ਹੋਣਾ ਸੀ ਆਪਾਂ ਅਗੇਤੀ ਵਿਉਂਤਬੰਦੀ ਦੇ ਨਾਲ। ਅੱਗੇ ਆਪਾਂ ਨੂੰ ਅਗੇਤੀ ਤਰੀਕ ਮਿਲੀ ਸੀ ਝੋਨਾ ਲਾਉਣ ਦੀ, ਉਹਦੇ ਕਰਕੇ ਹੋ ਸਕਦਾ ਬਹੁਤੇ ਕਿਸਾਨਾਂ ਦਾ ਝੋਨਾ ਜਿਹੜਾ 10 ਕੁਆਂਟਲ ਵੀ ਪਾਰ ਨਾ ਕਰੇ। ਪਰ ਇਸ ਖਤਰੇ ਨੂੰ ਧਿਆਨ 'ਚ ਰੱਖ ਕੇ ਤੁਸੀਂ ਅੰਨ੍ਹੇਵਾਹੀ ਸਮਾਨ ਵੀ ਨਹੀਂ ਸਿੱਟਣੇ ਹੈਗੇ, ਕਿਸੇ ਚੀਜ਼ ਦੀ ਓਵਰਡੋਜ਼ ਵੀ ਨਹੀਂ ਯੂਜ਼ ਕਰਨੀ ਹੈਗੀ, ਕਿਉਂਕਿ ਜਿਹੜਾ ਇਹ ਰਸ ਚੂਸਕ ਕੀੜਾ ਹੈਗਾ WPPH, ਇਹ ਆਪਦੀ ਇਹੋ ਜਿਹੀ ਮਿਊਟੇਸ਼ਨ ਕਰੇਗਾ, ਇਹੋ ਜਿਹੀ ਨੈਕਸਟ ਜਨਰੇਸ਼ਨ ਦੇਗਾ, ਉਹ ਕਿਸੇ ਵੀ ਮਾਰਕੀਟ ਵਾਲੀ ਚੀਜ਼ ਦੇ ਨਾਲ ਮਸਲਾ ਹੱਲ ਹੀ ਨਹੀਂ ਹੋਣਾ, ਸਾਰੀਆਂ ਦਵਾਈਆਂ ਰਜਿਸਟੈਂਟ ਹੋ ਜਾਣਗੀਆਂ। ਸੋ ਇੱਕ ਖਤਰੇ ਨੂੰ ਆਪਾਂ ਟਾਲਣ ਦੇ ਵਾਸਤੇ 100 ਖਤਰੇ ਨਹੀਂ ਪੈਦਾ ਕਰ ਸਕਦੇ। ਤੁਸੀਂ ਬੜਾ ਸੰਜਮ ਨਾਲ ਚੱਲੋ, ਆਪਣੇ ਕਮੈਂਟਾਂ ਬਾਕਸ ਨੂੰ ਯੂਜ਼ ਕਰੋ, ਸ਼ੇਅਰ ਬਟਨ ਨੂੰ ਯੂਜ਼ ਕਰੋ, ਤਾਂ ਕਿ ਆਪਾਂ ਜਿਹੜੀ ਵੀ ਘੱਗਰ ਬੈਲਟ ਦੇ ਵਿੱਚ ਹੁਣ ਬਾਸਮਤੀ ਦੀ ਲਵਾਈ ਪਿਛਲੇ ਟਾਈਮ ਤੋਂ ਹੋਈ ਹੈ, ਹਜੇ 20 ਦਿਨ ਹੋਰ ਹੋਣੀ ਹੈਗੀ ਆ। ਜਿਹੜੇ virus ਦੇ ਆਪਾਂ ਨੂੰ ਬੌਣੇ ਬੂਟੇ ਦਿਖੇ ਹੈਗੇ ਆ, ਇਹ ਪਹਿਲੇ ਜਿਹੜੇ 10-15 ਜੂਨ ਤੱਕ ਝੋਨਾ ਲੱਗਿਆ ਉਸੇ ਦੀ ਰਿਪੋਰਟ ਆਪਣੇ ਸਾਹਮਣੇ ਆਈ ਹੈ। ਉਸ ਤੋਂ ਬਾਅਦ ਇੱਕ ਮਹੀਨੇ ਦੀ ਵਿੰਡੋ ਹੋਰ ਝੋਨੇ ਦੀ ਲੱਗਣ ਦੀ ਹੈਗੀ ਆ, ਉਹਦੇ ਰਿਜ਼ਲਟ ਅਗਸਤ 'ਚ ਆਉਣਗੇ ਤੇ ਆਉਣ ਵਾਲੇ ਸੀਜ਼ਨ ਦੇ ਵਿੱਚ ਵੀ ਆਪਣੇ ਲਈ ਖਤਰਾ ਖੜਾ ਹੋ ਗਿਆ। ਕਿਸੇ ਵੀ ਤਰ੍ਹਾਂ ਦਾ ਯੂਨੀਵਰਸਿਟੀਆਂ ਦੇ ਕੋਲ ਐਦਾਂ ਦਾ ਸੋਧ ਕੀਤਾ ਹੋਇਆ ਬੀਜ ਨਹੀਂ ਵੀ ਇਹ ਬਿਮਾਰੀ ਉਹਨੂੰ ਲੱਗ ਨਹੀਂ ਸਕਦੀ, ਜਾਂ ਪੰਜ ਬਿਮਾਰੀਆਂ ਦੇ ਪੰਜਾਂ ਚੋਂ ਇੱਕ ਨੂੰ ਨਹੀਂ ਲੱਗਦੀ, ਚਾਰ ਨੂੰ ਲੱਗਦੀ ਹੈ। ਇਹ ਸਾਰੀਆਂ ਬਿਮਾਰੀਆਂ, ਸਾਰੀਆਂ ਕਿਸਮਾਂ ਨੂੰ ਇਹ ਬਿਮਾਰੀ ਲੱਗ ਸਕਦੀ ਹੈਗੀ ਹੈ। ਆਉਣ ਵਾਲੇ ਦਿਨਾਂ ਵੀ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰੂੰਗਾ। ਤੁਹਾਡੇ ਸੁਝਾਅ ਮੇਰੀ ਈਮੇਲ 'ਤੇ ਹੋਣੇ ਚਾਹੀਦੇ ਆ, ਤੁਹਾਡੇ ਸਵਾਲ ਮੇਰੇ ਕਮੈਂਟ ਬਾਕਸ ਵਿੱਚ ਹੋਣੇ ਚਾਹੀਦੇ ਆ। ਬਹੁਤ ਬਹੁਤ ਧੰਨਵਾਦ, thank you.